ਦਾ ਸਾਰੇ ਪ੍ਰੈਸ ਆਲਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਖਰਾਬ ਤੁਹਾਡੇ ਤੁਸੀਂ ਆਏ ਹੋ ਤੁਹਾਨੂੰ ਜੁਆਣੋਂ ਔਰ ਤੁਹਾਡੇ ਹੀ ਉਦਮਾ சதਕਾ ਜੋ ਐਮਰਜੈਂਸੀ ਦਾ ਕਾਲਾ ਅਧਿਆਇ ਹੈ 1975 ਦੇ ਵਿੱਚ ਲਿਖਿਆ ਗਿਆ ਸੀ ਔਰ ਲੋਕਤੰਤਰ ਦੇ ਬਹੁਤ ਵੱਡਾ ਕਲੰਕ ਸੀ ਤੁਹਾਡੇ சதਕਾ ਹੀ ਇਹ ਜਿਹੜਾ ਹੈ ਲੋਕਾਂ ਦੇ ਵਿੱਚ ਮੈਸੇਜ ਜਾਣਾ ਹੈ ਜਿਵੇਂ ਮੈਂ ਤੁਹਾਡਾ ਤਨਵਾਦ ਕਰਦਾ ਮੈਂ ਜਤੇਸ਼ ਸਿੰਘ ਜੀ ਤਨਵਾਦ ਕਰਦਾ ਕਿ ਸਾਡੇ ਵਿੱਚ ਅੱਜ ਮੁੱਖ ਵਕਤਾ ਦੇ ਤੌਰ ਤੇ ਪਹੁੰਚੇ ਨੇ ਸਟੇਟ ਮਨੀਓ ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਉਸ ਕਾਲਜ ਅਧਿਆਇ ਦੇ ਖਿਲਾਫ ਔਰ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਲੋਕਤੰਤਰ ਨੂੰ ਮਜ਼ਬੂਤ ਰਕੀਤੇ ਕੀਤਾ ਹੈ ਕੰਮ ਬਾਰੇ ਜਿਹੜਾ ਹੈਗਾ ਉਹ ਤੁਹਾਨੂੰ ਜਾਣਕਾਰੀ ਦੇ ਦਿੰਗੇ ਜਿੱਥੇ ਆਜੋ ਅਸ਼ੋਕ ਜੀ ਆਜੋ ਭਾਈ ਕਿੱਥੇ ਦੇ ਆਸ਼ੋਕ ਜੀ ਆਜੋ ਮਾਈਕ ਸਰ ਉਧਰ ਰੱਖੋ ਸਰ ਬਸ ਬਰਾਕਰ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਸਾਰੀ ਪ੍ਰੈਸ ਨੇ ਇਸ ਮੌਕੇ ਨੂੰ ਕਵਰ ਕੀਤਾ ਤੇ ਅੱਜ ਜਿਹੜੀ ਕ emergency ਜਿਹਨੂੰ ਵੀ 50 ਸਾਲ ਪਹਿਲਾਂ ਅਜ ਇੰਦਰਾ ਗਾਂਧੀ ਨੇ ਲਗਾਈ ਸੀਗੀ ਤੇ ਉਹਦਾ ਅੱਜ ਦਾ ਦਿਨ ਕਾਲਾ ਦਿਵਸ ਜਿਹੜਾ ਅਸੀਂ ਮਨਾਉਂਦੇ ਆ 50 ਸਾਲ ਤੋਂ ਜਿੰਨੇ ਕੀ ਸਾਰੀ ਜਿੰਨੀ ਸਾਡੀ ਲੋਕਤੰਤਰੀ ਆਜ਼ਾਦੀ ਸੀਗੀ ਸਾਡੇ ਹੱਕ ਸੀਗੇ ਉਹ ਸਾਰੇ ਖੋਲੇਤੇ ਗਏ ਸੀਗੇ ਆਮ ਆਦਮੀ ਦੇ ਜਿੰਨੇ ਵੀ ਮੌਲਿਕ ਅਧਿਕਾਰ ਸੀਗੇ ਉਹ ਸਾਰੇ ਇਸ ਐਮਰਜੈਂਸੀ ਦੇ ਵਿੱਚ ਖੋਲੇ ਗਏ ਸੀਗੇ ਸਭ ਤੋਂ ਪਹਿਲਾਂ ਇਹਨਾਂ ਨੇ ਪ੍ਰੈਸ ਵਾਲਿਆਂ ਦੀ ਤਾਕਤ ਕੋਈ ਸੀਗੀ ਤੇ ਜਿਸ ਟਾਈਮ ਐਮਰਜੈਂਸੀ ਲਾਗੂ ਹੋਈ ਸਭ ਤੋਂ ਪਹਿਲਾਂ ਪ੍ਰੈਸ ਦੀ ਬੀ ਨਹੀਂ ਕੱਟੀ ਗਈ ਸੀ ਜੋ ਕਿ ਆਪਣੇ ਦੇਸ਼ ਦਾ ਇੱਕ ਚੌਥਾ ਸਭ ਤੋਂ ਵੱਡਾ ਸਤੰਭ ਮੰਨਿਆ ਜਾਂਦਾ ਸੀ ਇਹ ਇੱਕ ਇਹੋ ਜਿਹਾ ਸਮਾਜ ਸੀ ਜਿਹਦੇ ਵਿੱਚ ਹਰ ਆਦਮੀ ਇੱਕਦਮ ਲੋਕਤੰਤਰੀ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਦੇਸ਼ ਚ ਰਹਾ ਹੈ ਇੱਕਦਮ ਤਾਨਾਸ਼ਾਹੀ ਦੇ ਵਿੱਚ ਚਲਾ ਗਿਆ ਸੀ ਜਿਸ ਚੀਜ਼ ਦੀ ਅਸੀਂ ਅੱਜ ਵੀ ਨਿੰਦਾ ਕਰਦੇ ਆ ਤੇ ਉਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਅੱਜ ਦੇ ਦਿਨ ਦੇ ਵਿੱਚ ਵੀ ਇਹੀ ਚੀਜ਼ਾਂ ਸੋਚਦਾ ਹੈ ਕਿ ਅੱਜ ਵੀ ਉਸ ਵੇਲੇ ਇੱਕ ਨਾਰਾ ਉੱਠਿਆ ਸੀ ਜੀ ਇੰਡੀਆ ਇਜ਼ ਇੰਦਰਾ ਇੰਦਰਾ ਇਜ਼ ਇੰਡੀਆ ਉਹ ਨਾਰਾ ਜਿਹੜਾ ਹੈ ਉਹ ਅੱਜ ਵੀ ਇਹ ਲੋਕ ਉਹਨਾਂ ਦਾ ਪਰਿਵਾਰ ਜਿਹੜਾ ਹੈ ਅੱਜ ਵੀ ਇਹੀ ਚੀਜ਼ ਦੇਖ ਕੇ ਚੱਲਦਾ ਹੈ ਇਹੀ ਚੀਜ਼ ਸੋਚਦਾ ਹੈ ਕਿ ਇੰਡੀ ਜਿਹੜਾ ਇੰਡੀਆ ਹੈ ਉਹ ਗਾਂਧੀ ਪਰਿਵਾਰ ਹੈ ਸਿਰਫ ਜੋ ਕਿ ਬਹੁਤ ਵੱਡੀ ਉਹਨਾਂ ਦੀ ਗਲਤਫਹਿਮੀ ਹੈ ਬਹੁਤ ਵੱਡਾ ਉਹਨਾਂ ਦਾ ਇਹ ਇੱਕ ਕਹਿ ਲਓ ਤੁਸੀਂ ਕੀ ਉਹਨਾਂ ਦੀ ਸੋਚ ਹੈ ਅੱਜ ਦੇ ਦੇਸ਼ ਦੇ ਵਿੱਚ ਸਾਡੇ ਸ਼੍ਰੀ ਮਾਨੀਓ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਿਛਲੇ 11 ਸਾਲਾਂ ਦੇ ਵਿੱਚ ਜਿੰਨੇ ਅਧਿਕਾਰ ਜਿੰਨੀਆਂ ਚੀਜ਼ਾਂ ਲੋਕਾਂ ਦੀਆਂ ਜਿਸ ਤਰ੍ਹਾਂ ਸਾਡੇ ਤੁਸੀਂ ਅੱਜ ਦੇਖ ਲਓ ਸਾਡਾ ਰੋਡ ਨੈਟਵਰਕ ਜਿਹੜਾ ਅੱਜ ਤੋਂ 11 ਸਾਲ ਪਹਿਲਾਂ ਬਹੁਤ ਬੁਰੀ ਕੰਡੀਸ਼ਨ ਦੇ ਵਿੱਚ ਸੀਗਾ ਅੱਜ ਉਹ ਕਿਸ ਲੈਵਲ ਤੱਕ ਅਨੰਨਾ ਨੇ ਬਤਾਤਾ ਸਾਡੇ ਮੌਲਿਕ ਅਧਿਕਾਰ ਜਿਹੜੇ ਅਸੀਂ ਕਿਸੇ ਵੀ ਅੱਜ ਲੋਕਾਂ ਨੂੰ ਇਲਿਟਰੇਟ ਕੀਤਾ ਲੋਕਾਂ ਨੂੰ ਉਸ ਚੀਜ਼ ਵਾਸਤੇ ਅਨਪੜਤਾ ਜਿਹੜੀ ਸੀਗੀ ਲੋਕਾਂ ਨੂੰ ਆਪਣੇ ਹੱਕਾਂ ਦਾ ਪਤਾ ਹੀ ਨਹੀਂ ਸੀ ਅੱਜ ਅਸੀਂ ਇਹ ਜਿਹੜੀ ਚੀਜ਼ਾਂ ਕੁਝ ਸੀਗੀਆਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੂੰ ਉਸ ਟਾਈਮ ਤੇ ਕਰਨੀਆਂ ਚਾਹੀਦਾ ਸੀ ਲੋਕਾਂ ਨੂੰ ਲੋਕਾਂ ਦੇ ਹੱਕਾਂ ਬਾਰੇ ਦੱਸਣਾ ਚਾਹੀਦਾ ਸੀਗਾ ਜੋ ਉਹਨਾਂ ਸਰਕਾਰਾਂ ਨੇ ਨਹੀਂ ਦੱਸਿਆ ਅੱਜ ਸਾਨੂੰ ਸਾਡੇ ਹੱਕ ਪਤਾ ਹੈ ਕਿ ਅਸੀਂ ਕਿਸ ਹੱਕ ਨਾਲ ਕਿਸ ਜਗ੍ਹਾ ਤੋਂ ਕੀ ਚੀਜ਼ ਲੈ ਸਕਦੇ ਹਾਂ ਬਸ ਮੈਂ ਇਹੀ ਕਹੂੰਗਾ ਜੀ ਜ਼ਿਆਦਾ ਕੁਝ ਨਹੀਂ ਕਿਉਂਕਿ ਐਮਰਜੈਂਸੀ ਇੱਕ ਕਾਲਾ ਧੱਬਾ ਹੈ ਇਹਨੂੰ ਜਿੰਨਾ ਡਿਸਕਸ ਕਰਾਂਗੇ ਆਪਾਂ ਜਿੰਨਾ ਇਹਨੂੰ ਜ਼ਿਆਦਾ ਅਸੀਂ ਕਵਾਂਗੇ ਉਹਨਾਂ ਇਹ ਲੋਕਾਂ ਤਿੱਕਨ ਇੱਕ ਚੀਜ਼ ਗਲਤ ਜਾਏਗੀ 네ਗੇਟਿਵਿਟੀ ਜਿਸ ਨੂੰ ਆਪਾਂ ਕਹਿੰਦੇ ਜਾਂਦੀ ਹੈ ਮੈਂ ਸਿਰਫ ਇਹ ਕਹੂੰਗਾ ਕਿ ਸਾਨੂੰ ਅੱਗੇ ਵਾਸਤੇ ਆਪਣੇ ਅਧਿਕਾਰਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਆਪਾਂ ਨੂੰ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਸਾਰੀ ਚੀਜ਼ਾਂ ਤੇ ਜਾਣ ਗਿਆ ਸਾਨੂੰ ਇਹ ਪਤਾ ਰਹਿਣਾ ਚਾਹੀਦਾ ਹੈ ਕਿ ਸਾਡੇ ਅਧਿਕਾਰ ਕੀ ਹਨ ਤਾਂ ਕਿ ਇਹੋ ਜਿਹੀ ਕੰਡੀਸ਼ਨ ਆਉਣ ਵਾਲੇ ਕਿਸੇ ਸਮੇਂ ਦੇ ਵਿੱਚ ਜੋ ਕਿ ਲੱਗਦਾ ਨਹੀਂ ਹੈ ਕਿ ਜਦੋਂ ਤੱਕ ਸਾਡੀ ਭਾਜਪਾ ਦੀ ਸਰਕਾਰ ਹੈਗੀ ਹੈ ਕੋਈ ਇਹੋ ਜਿਹੀ ਕੰਡੀਸ਼ਨ ਉਤਪੰਨ ਹੋਏਗੀ ਪਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਦੀ ਵੀ ਇਸੋ ਜਿਹੀ ਕੋਈ ਕੰਡੀਸ਼ਨ ਕਿਸੇ ਵੀ ਸਟੇਟ ਦੇ ਵਿੱਚ ਉਤਪੰਨ ਨਹੀਂ ਹੋਣੀ ਚਾਹੀਦੀ ਤੁਸੀਂ ਅੱਜ ਦੇਖ ਰਹੇ ਹੋ ਸਾਡੇ ਪੰਜਾਬ ਦੇ ਵਿੱਚ ਸਾਡਾ ਪਿਆਰਾ ਪੰਜਾਬ ਜਿਹਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਇੱਕ ਲੁਧਿਆਣੇ ਦੇ ਚਿਮਨੀ ਚੋਨਾ ਹੋਈ ਹੈ ਉਦੇ ਵਿੱਚ ਵੀ ਜੋ ਕੁਝ ਹੋ ਰਿਹਾ ਹੈ ਅਧਿਕਾਰਾਂ ਦੇ ਉੱਤੇ ਅੱਜ ਕੌਣ ਬਣ ਰਿਹਾ ਹੈ ਸੁਪਰ ਸੀ ਸੁਪਰ ਸੀਐਮ ਕੌਣ ਬਣਨ ਦੀ ਤਿਆਰੀ ਕਰੀ ਬੈਠਾ ਹੈ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਆਪਾਂ ਨੂੰ ਸਾਰਿਆਂ ਨੂੰ ਇਸ ਦਾ ਪਤਾ ਹੈ ਤੇ ਬਸ ਆਪਾਂ ਇਸੀ ਦਾ ਧਿਆਨ ਰੱਖਣਾ ਹੈ ਕਿ ਆਪਾਂ ਆਪਣੇ ਅਧਿਕਾਰ ਕਿਤੇ ਗਵਾਈਏ ਨਾ ਇਸ ਲਈ ਕਹਿਣਾ ਚਾਹਾਂਗਾ ਥੈਂਕ ਯੂ ਕਿ ਜੋ ਸ਼ਾਮ ਨੂੰ 6:00 ਵਜੇ ਐਮਰਜੈਂਸੀ ਤੇ ਅਸੀਂ ਪਰਦਸ਼ਨੀ ਹੈਬਰਗੇਟ ਚਾਹੁੰਦੇ ਹਾਂ ਉਹ ਨੂੰ ਛੇ ਉਹ ਜਰੂਰ ਟਾਈਮ ਕਰਕੇ ਜਿੰਨੇ ਕੰਮ ਕਰੇ ਹੈ ਛੇ ਡੇਰੇ ਦੇ ਵਿੱਚ ਜਰੇ ਹੈ ਤੇ ਪੰਜਾਹ ਪਰਵਾਰਾਂ ਦੇ ਦੰਡੀ